ਉਹ ਕਹਿੰਦਾ ਵੀ ਮੈਂ ਅਗਲੇ ਸਾਲ ਨੂੰ ਸਾਰੀ ਗੋਭੀ ਲਾਉਣੀ ਆ, ਉਹ ਵੀ ਘਾਟੇ ਦਾ ਸੌਦਾ ਬਈ।
ਹਾਂਜੀ
ਅਗਲੇ ਸਾਲ ਨੂੰ ਜਿਹੜਾ ਆਹ ਰੇਟ ਐਤਕੀ ਚੱਲ ਰਿਹਾ, ਅਗਲੇ ਸਾਲ ਨੂੰ ਇਹ ਰੇਟ ਨਹੀਂ ਮਿਲਣਾ।
ਹਾਂਜੀ ਹਾਂ ਹਾਂਜੀ ਸਹੀ ਹੈ ਜੀ। ਹਾਂ, ਜੂਆ ਜੀ ਆਪਾਂ ਸਬਜ਼ੀ।
ਹਾਂ, ਇਹ ਇਹ ਜੂਆ ਹੀ ਆ। ਇਹ ਇੱਕ ਤਾਂ ਆਮ ਹੁੰਦਾ ਨਾ, ਲੋਕ ਤਾਸ਼ ਦਾ ਪੱਤੇ ਨਾਲ ਜੂਆ ਖੇਡਦੇ ਆ, ਇਹ ਮਿਹਨਤ ਵਾਲਾ ਜੂਆ।
ਹਾਂਜੀ ਹਾਂਜੀ ਹਾਂਜੀ
ਗੋਭੀ ਇੱਕ ਮਤਲਬ ਕਿ ਟਾਈਮ ਟੇਬਲ ਆ ਜੀ ਇਹਦਾ, ਟਾਈਮ ਟੇਬਲ ਸੈੱਟ ਕਰਕੇ ਜੇ ਤਾਂ ਪੱਤਾ ਲੱਗ ਗਿਆ ਤਾਂ ਰੇਟ ਮਿਲ ਜਾਣਾ।
ਹਾਂਜੀ ਹਾਂਜੀ ਹਾਂਜੀ
ਇਹੀ ਗੋਭੀ ਆ ਜਿਹੜੀ ਤੁਸੀਂ ਆ ਲੋਹੜੀ ਤੋਂ ਬਾਅਦ ਤੁਹਾਨੂੰ ਵਿਖਾ ਦੂੰਗਾ ਮੈਂ, ਇਹੀ ਇਹੀ ਗੋਭੀ ਰੁਲਣੀ ਆ ਇਹ।
ਠੀਕ ਹੈ।
ਹੁਣ ਵਿੱਚ ਕਈ ਭਰਾ ਮੈਨੂੰ ਵੀ ਕਮੈਂਟ ਵਗੈਰਾ ਆਉਂਦੇ ਆ, ਗੋਭੀ ਨੂੰ ਇਹ ਅੱਠ ਅੱਠ ਗੱਟੇ ਰੇਹ ਦੇ ਪਾ ਦਿੰਦੇ ਆ ਤੁਸੀਂ, ਜ਼ਹਿਰ ਖਵਾਈ ਜਾਂਦੇ ਆ, ਫਲਾਨਾ ਕਰੀ ਜਾਂਦੇ ਆ।
ਹਾਂਜੀ ਹਾਂਜੀ
ਅੱਠ ਗੱਟੇ ਬਾਈ ਜੀ ਉਹ ਹੈਗੇ ਆ ਭਰਾ ਕਈ ਅੱਠ ਗੱਟੇ ਪਾਉਣ ਵਾਲੇ, ਕਿਉਂਕਿ ਜਿਹੜੀ ਇਹ ਗੋਭੀ ਦੀ ਫਸਲ ਆ ਨਾ ਜੀ, ਇਹਦਾ ਟਾਈਮ ਟੇਬਲ ਆ।
ਹਾਂ, ਨਹੀਂ ਪਾ ਦਿੰਦੇ। ਠੀਕ ਹੈ। ਹਾਂਜੀ, ਠੀਕ ਹੈ ਜੀ।
ਕੋਈ ਪਚਾਸੀ ਦਿਨ ਵਾਲੀ ਆ, ਕੋਈ ਨੱਬੇ ਦਿਨ ਵਾਲੀ ਆ, ਕੋਈ ਸੱਠ ਦਿਨ ਵਾਲੀ ਆ, ਕੋਈ ਪੈਂਹਠ ਦਿਨ ਵਾਲੀ ਆ।
ਅੱਛਾ ਜੀ।
ਉਹ ਕੀ ਕਰਦੇ ਆ, ਕਈ ਭਰਾ ਨਵੇਂ ਹੁੰਦੇ ਆ, ਉਹ ਜਦੋਂ ਵੈਰਾਈਟੀ ਦਾ ਲਾ ਲੈਂਦੇ ਆ, ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਟਾਈਮ ਟੇਬਲ ਕਿਹੜੀ ਦਾ।
ਹਾਂਜੀ ਹਾਂਜੀ
ਉਹ ਹੁਣ ਜਿਵੇਂ ਹੁਣ ਰੇਟ ਚੱਲੀ ਜਾਂਦਾ ਪੈਂਤੀ ਚਾਲੀ ਰੁਪਈਏ ਦਾ ਰੇਟ ਚੱਲੀ ਜਾਂਦਾ, ਹੁਣ ਉਹ ਦੱਬ ਕੇ ਰੇਹ ਸਿੱਟੀ ਆਉਂਦੇ ਆ ਵੀ ਫੁੱਲ ਕੱਢ ਜੇ।
ਠੀਕ ਹੈ ਜੀ। ਹਾਂਜੀ, ਹਾਂ ਚੱਲੀ ਜਾਂਦਾ। ਠੀਕ ਹੈ।
ਅਕਸਰ ਉਹਨੇ ਟਾਈਮ ਲੈ ਕੇ ਹੀ ਫੁੱਲ ਕੱਢਣਾ ਨਾ, ਜਿਹੜੀ ਕੋਈ ਵੀ ਫਸਲ ਆ, ਹਾਂ ਟਾਈਮ ਟੇਬਲ ਆ।
ਹਾਂ, ਨਹੀਂ ਨਹੀਂ, ਇਹ ਤਾਂ ਹੈ ਵੀ। ਹਾਂ, ਕੋਈ ਟਾਈਮ ਹਰੇਕ ਚੀਜ਼ ਦਾ। ਹਾਂਜੀ ਹਾਂਜੀ
ਉਹ ਜਿਹੜੀ ਕੋਈ ਹਾਂ ਤਿੰਨ ਤੋਂ ਚਾਰ ਗੱਟੇ, ਹੱਦ ਪੰਜ ਗੱਟੇ ਰੇਹ ਦੇ ਬਈ ਇਹਨੂੰ ਪੈਂਦੇ ਆ, ਯੂਰੀਆ ਦੇ ਪੈਂਦੇ।
ਠੀਕ ਹੈ ਜੀ।
ਜਿਹੜੇ ਕੋਈ ਅੱਠ ਅੱਠ ਦਸ ਦਸ ਗੱਟੇ ਪਾਉਂਦੇ ਆ, ਉਹ ਬੰਦੇ ਨਵੇਂ ਆ ਬਾਈ। ਜਿਹੜੀ ਰੇਹ ਇਹਨੇ ਆਪਦਾ ਟਾਈਮ ਪੂਰਾ, ਉਮਰ ਆਪਦੀ ਪੂਰੀ ਲੈ ਕੇ ਬੂਟੇ ਨੇ ਗਰੋਥ ਕਰਕੇ ਫੁੱਲ ਦੇਣਾ।
ਜਿਹੜੀ ਬਾਈ ਜੀ ਸੁੰਡੀ ਹੈ, ਸੁੰਡੀ ਦੀਆਂ ਪੈਂਹਠ ਕੁ ਦਿਨਾਂ ਦੀ।
ਹੂੰ ਸੁੰਡੀ ਦਾ ਸ਼ੁਰੂਆਤ ਤੋਂ ਗੌਰ ਰੱਖੋ ਜੀ, ਜਦੋਂ ਪਨੀਰੀ ਤੁਸੀਂ ਟਰਾਂਸਪਲਾਂਟ ਕਰਨੀ ਆ ਖੇਤ 'ਚ, ਉਦੋਂ ਦੋ ਦਿਨ ਪਹਿਲਾਂ ਪਨੀਰੀ ਤੇ ਹੀ ਸਪਰੇਅ ਲਾਓ।
ਹਾਂਜੀ, ਠੀਕ ਹੈ ਜੀ। ਓਕੇ,
ਕੋਈ ਜਿਹੜੀ ਰਿਹਾਇਸ਼ ਆ ਉਹ ਪਨੀਰੀ 'ਚ ਨਾ ਜਾਵੇ।
ਠੀਕ ਹੈ ਜੀ।
ਜਦੋਂ ਪਨੀਰੀ 'ਚ ਜਾ ਵੜੀ ਫਿਰ ਐਂ ਆ ਵੀ ਪਨੀਰੀ ਛੋਟੀ ਹੁੰਦੀ ਆ, ਆਪਣੇ ਵੇਸਟਿੰਗ ਦਵਾਈ ਜ਼ਿਆਦਾ ਹੁੰਦੀ ਹੈ।
ਸਹੀ ਹੈ ਜੀ।
ਜਦੋਂ ਪਨੀਰੀ ਤੇ ਸਪਰੇਅ ਹੋ ਗਿਆ, ਤੁਹਾਡੇ ਦਸ ਪੰਦਰਾਂ ਦਿਨ ਨਿਕਲ ਜਾਣੇ ਆ।
ਹਾਂਜੀ। ਤੇ ਬਾਈ ਜੀ ਪਿਛਲੇ ਸਾਲ ਨਾ ਆਪਾਂ ਇੱਕ ਡੈਮੋ ਲਾਇਆ ਸੀਗਾ ਜੀ ਅਨੇਰਾ ਕੰਪਨੀ ਦਾ ਬੈਕੋ ਜੀ, ਇਹਦਾ ਕਿਵੇਂ ਆਇਆ ਰਿਜ਼ਲਟ ਤੁਸੀਂ ਆਪ?
ਹਾਂ, ਇਹ ਆਪਾਂ ਲਾਇਆ ਸੀਗਾ ਜੀ, ਇਹ ਆਪਾਂ ਤਕਰੀਬ ਹਾਂ ਇਹਦਾ ਰਿਜ਼ਲਟ ਬਹੁਤ ਵਧੀਆ ਆਇਆ ਸੀਗਾ। ਇਹ ਆਪਾਂ ਜਿਹੜੀ ਹੁਣ ਲੇਟ 'ਚ ਗੋਭੀ ਲਾਈ ਸੀ ਆਪਾਂ, ਉਦੋਂ ਵੀ ਲੇਟ 'ਚ ਹੀ ਲਾਈ ਸੀ, ਤੇ ਹੁਣ ਵੀ ਆਪਾਂ ਇਹ ਲੇਟ 'ਚ ਲਾਵਾਂਗੇ।
ਹਾਂਜੀ ਹਾਂਜੀ ਠੀਕ ਹੈ ਜੀ।
ਹਾਂ, ਸੋਹਣਾ ਇਹਦਾ ਰਿਜ਼ਲਟ ਆ, ਬਹੁਤ ਤਾਕਤ ਦਿੰਦੀ ਆ।
ਹਾਂਜੀ
ਜਿਹੜੀ ਜਿੱਥੇ ਪ੍ਰੋਬਲਮ ਆਉਂਦੀ ਆ ਗੋਭੀ ਨੂੰ, ਜਿਵੇਂ ਕਮਜ਼ੋਰ ਰਹਿ ਜਾਂਦੇ ਆ ਬੂਟੇ, ਉੱਥੇ ਇਹ ਘਾਟ ਪੂਰੀ ਕਰਦੀ ਹੈ ਜੀ।
ਹਾਂਜੀ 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 ਹਾਂ, ਇਹ ਬਾਈ ਜੀ ਮੈਂ ਤੁਹਾਨੂੰ ਦੱਸਦਾ, ਇਹ ਨਾ ਐਨ ਪੀ ਕੇ ਹੈ ਜੀ, Anera crop science, Anera crop science company ਹੈ ਜੀ, ਸਟ੍ਰੀਕ ਟੈਕਨੋਲੋਜੀ ਹੈ।
ਹਾਂਜੀ ਹਾਂਜੀ ਹਾਂਜੀ
ਇਹਦੇ ਚ ਬੈਕਟੀਰੀਆ ਜੀ, ਬਾਇਓਲੋਜੀਕਲ ਇਹ ਹੈਗਾ ਪ੍ਰੋਡਕਟ ਐਨ ਪੀ ਕੇ ਵਾਲੇ, ਜਿਵੇਂ ਡੀ ਏ ਪੀ ਯੂਰੀਆ ਪੋਟਾਸ਼ ਵਾਲੇ ਬੈਕਟੀਰੀਆ।
ਐਨ ਪੀ ਹਾਂ
ਜਿਵੇਂ ਆਪਾਂ ਵਾਹਨ ਦੇ ਵਿੱਚ ਡੀ ਏ ਪੀ ਪਾਤੀ, ਪੋਟਾਸ਼ ਪਾਤੀ, ਬੂਟਾ ਚੱਕਦਾ ਨਹੀਂ ਗਾ ਜੀ।
ਹਾਂ
ਇਹਨੇ ਤਿੰਨੇ ਜਿਹੜੇ ਤੱਤ ਹੈ ਬੂਟੇ ਨੂੰ ਦੇ ਦੇਣੇ ਆ, ਵਾਹਨ ਦੇ ਵਿੱਚ ਜਿੱਕ ਵੱਧ ਜਾਂਦਾ। ਕਈ ਕਿਸਾਨ ਵੀਰ ਕੀ ਕਰਦੇ ਜੀ, ਮੰਨ ਲਓ ਪਾਈ ਜਾਂਦੇ ਡੀ ਏ ਪੀ ਪਾਤੀ, ਪੋਟਾਸ਼ ਪਾਤੀ, ਵਾਹਨ ਦੇ ਵਿੱਚ ਜਿੱਕ ਵੱਧ ਜਾਂਦੇ।
ਹਾਂਜੀ ਹਾਂਜੀ
ਇਹਨੇ ਉਹ ਬੂਟੇ ਨੂੰ ਦੇਣਾ ਤੇ ਵਾਹਨ ਦਾ ਸੁਧਾਰ ਵੀ ਕਰਨਾ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ।
ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Apna Punjab P B zero ਚਾਰ YouTube channel ਤੇ। ਤੁਹਾਨੂੰ ਪਤਾ ਹੀ ਹੈ ਕਿਸਾਨ ਵੀਰੋ, ਮੈਂ ਵਧੀਆ ਵਧੀਆ ਕਿਸਾਨਾਂ ਦੀਆਂ, ਜਿਹੜੇ ਬਹੁਤ ਹੀ ਤਜਰਬੇਕਾਰ ਕਿਸਾਨ ਹੈ, ਉਹਨਾਂ ਦੀਆਂ ਵੀਡੀਓ ਤੁਹਾਡੇ ਲਈ ਲੈ ਕੇ ਆਉਂਦਾ ਰਹਿਣਾ, ਜਿਹੜੇ ਕਿ ਖੇਤੀ ਦੇ ਨਾਲ ਨਾਲ ਜਿਵੇਂ ਝੋਨਾ ਕਣਕ ਨੂੰ ਛੱਡ ਕੇ ਨਾਲ ਨਾਲ ਹੋਰ ਸਹਾਇਕ ਧੰਦੇ ਕਰਦੇ ਆ। ਸਹਾਇਕ ਧੰਦਾ ਆਪਾਂ ਕੋਈ ਵੀ ਕਹਿ ਸਕਦੇ ਹਾਂ, ਜਾਂ ਕੋਈ ਆਪਣਾ ਸਬਜ਼ੀ ਦੀ ਖੇਤੀ ਕਰਦਾ ਜਾਂ ਕੋਈ ਪਸ਼ੂ ਸਾਂਭਦਾ, ਮੰਨ ਲਓ ਕੋਈ ਵੀ ਸਹਾਇਕ ਧੰਦਾ ਆਪਾਂ ਕਹਿ ਸਕਦੇ ਹਾਂ। ਅੱਜ ਜਿਹੜੇ ਕਿਸਾਨ ਵੀਰ ਕੋਲੇ ਬੈਠੇ ਆ, ਇਹਨਾਂ ਦਾ ਬਹੁਤ ਪੁਰਾਣਾ ਤਜਰਬਾ ਹੈ। ਇਹ ਪੁਰਾਣੇ ਬਜ਼ੁਰਗ ਇਹਨਾਂ ਦੇ ਇੱਕ ਜਿਹੜੀ ਗੋਭੀ ਦੀ ਖੇਤੀ ਲਾਉਂਦੇ ਆ ਰਹੇ ਆ। ਤੇ ਬਾਕੀ ਬਾਈ ਜੀ ਦੀ ਜੇ ਗੱਲ ਕਰੀਏ ਤਾਂ YouTube channel channel ਵੀ ਇਹਨਾਂ ਦਾ, Facebook ਤੇ ਪੇਜ ਵੀ ਹੈ, ਤੇ ਕਿਸਾਨ ਵੀਰ ਇਹਨਾਂ ਨਾਲ ਬਹੁਤ ਜੁੜੇ ਆ। ਇਹਨਾਂ ਨਾਲ ਅੱਜ ਆਪਾਂ ਗੱਲਬਾਤ ਕਰਾਂਗੇ। ਇਹਨਾਂ ਦੇ ਤਜਰਬੇ ਬਹੁਤ ਵਧੀਆ ਤਜਰਬੇ ਆ। ਜਿਹੜੀ ਇਹ ਗੋਭੀ ਲਾਉਂਦੇ ਆ, ਗੋਭੀ ਦਾ ਰੇਟ ਵੀ ਇਹਨਾਂ ਨੂੰ ਵਧੀਆ ਮਿਲਦਾ ਤੇ ਜਿਹੜੀ ਕੁਆਲਿਟੀ ਵੀ ਇਹਨਾਂ ਦੀ ਇੱਕ ਨੰਬਰ ਹੁੰਦੀ ਹੈ। ਵੀਡੀਓ ਨਾਲ ਜੁੜੇ ਰਹੋ ਜੇ, ਕਰਦੇ ਆ ਬਾਈ ਜੀ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਮਾਨ ਸਾਹਿਬ ਠੀਕ ਠਾਕ ਜੀ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਸਿਹਤਾਂ ਬਾਈ ਜੀ ਠੀਕ ਹੈ?
ਹਾਂਜੀ ਹਾਂਜੀ, ਠੀਕ ਹੈ ਜੀ ਹੁਣ ਤਾਂ।
ਠੀਕ ਹੈ ਜੀ। ਵਿੱਚ ਜੇ ਮੈਂ ਵੇਖਿਆ ਤਿੰਨ ਕੁ ਮਹੀਨੇ ਹੋ ਗਏ ਆਪਣਾ ਤੁਸੀਂ ਵੀਡੀਓ ਹਟ ਗਏ ਸੀ ਪਾਉਣੀ ਜੀ।
ਹਾਂ ਹਾਂਜੀ ਹਾਂਜੀ, ਥੋੜ੍ਹੀ ਆ ਫਿਰ ਚੱਲਦੀ ਮਸ਼ੀਨਰੀ 'ਚ ਨੁਕਸ ਤਾਂ ਪੈਂਦਾ ਹੀ ਆ ਕੋਈ ਨਾ ਕੋਈ, ਤੇ ਥੋੜ੍ਹੀ ਪ੍ਰੋਬਲਮ ਆ ਗਈ ਸੀ, ਸਟੋਨ ਆ ਗਈ ਸੀ ਗੁਰਦੇ 'ਚ, ਉਹਦੇ ਨਾਲ ਹੁਣ ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂ ਹਾਂ, ਆਪਰੇਸ਼ਨ ਕਰਾਉਣਾ ਪਿਆ।
ਆਪਰੇਸ਼ਨ ਕਰਾਇਆ ਬਈ? ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਮਾਨ ਸਾਹਿਬ, ਅੱਜ ਆਪਾਂ ਜਿਹੜੀਆਂ ਗੱਲਾਂ ਕਰਨੀਆਂ ਕਿਸਾਨ ਵੀਰਾਂ ਲਈ, ਜਿਵੇਂ ਹੁਣ ਕਈ ਕਿਸਾਨ ਕਹਿੰਦੇ ਅਸੀਂ ਸਬਜ਼ੀ ਲਾਉਣੀ ਹੈ, ਤੁਹਾਡਾ ਤਾਂ ਚਲੋ ਪੁਰਾਣਾ ਤਜਰਬਾ ਜੀ, ਤੇ ਜਿਵੇਂ ਗੋਭੀ ਹੈ ਜੀ, ਗੋਭੀ ਦਾ ਇਸ ਸਾਲ ਹੁਣ ਮੈਂ ਤੁਰਿਆ ਹੀ ਫਿਰਦਾ ਨੂੰ ਫਿਰੋਜ਼ਪੁਰ ਕੱਲ੍ਹ ਆਇਆ, ਜ਼ਿਮੀਂਦਾਰਾਂ ਦੇ ਯਾਰ ਗੋਭੀ ਨੇ ਤਾਂ ਨਜ਼ਾਰੇ ਲਿਆ ਤੇ ਪੰਤਾਲੀ ਪੰਜਾਹ ਰੁਪਏ ਹੁਣ ਵੀ ਰੇਟ ਚੱਲੀ ਜਾਂਦਾ, ਮੈਂ ਤਾਂ ਗਾਂਹ ਨੂੰ ਸਾਰੀ ਗੋਭੀ ਲਾਉਂਗਾ।
ਹਾਂਜੀ ਜੀ। ਹੂੰ <laughs> ਠੀਕ ਹੈ।
ਤੇ ਇਹ ਚੀਜ਼ ਹੁਣ ਜਿਵੇਂ ਕਈ ਜ਼ਿਮੀਂਦਾਰ ਸੋਚਦੇ ਯਾਰ ਇਹ ਤਾਂ ਜੂਆ ਹੈ ਵੀ ਇਸ ਸਾਲ ਰੇਟ ਆ ਗਿਆ, ਐਤਕੀ ਕਿੰਨੇ ਸਾਲਾਂ ਤੋਂ ਰੇਟ ਆਇਆ ਬਈ?
ਇਹ ਬਾਈ ਜੀ ਤਕਰੀਬਨ ਦੋ ਹਜ਼ਾਰ ਇੱਕੀ ਚ ਰੇਟ ਆਇਆ ਸੀ, ਤੇ ਸਮਝ ਲਓ ਵੀ ਲੋਕਡਾਊਨ ਤੋਂ ਬਾਅਦ ਹੁਣ ਰੇਟ ਆਇਆ ਇਹ।
ਠੀਕ ਹੈ ਜੀ, ਠੀਕ ਹੈ ਬਈ,
ਉਦੋਂ ਦੇ ਜਿਹੜੇ ਵੀ ਜ਼ਿਮੀਂਦਾਰ ਜਿੰਨੇ ਵੀ ਭਰਾ ਗੋਭੀਆਂ ਵਾਲੇ ਸੀ, ਸਾਰੇ ਘਾਟੇ 'ਚ ਸੀ।
ਠੀਕ ਹੈ ਜੀ,
ਐਤਕੀ ਜਾ ਕੇ ਚੌਵੀ ਦੇ ਵਿੱਚ ਜਿਹੜਾ ਹੁਣ ਰੇਟ ਮਿਲਿਆ, ਇਹ ਘਾਟੇ ਹੀ ਪੂਰੇ ਹੋਣੇ ਆ।
ਠੀਕ ਹੈ ਜੀ,
ਜਿਹੜੇ ਭਰਾ ਨੇ ਕਿਸੇ ਨੇ ਐਤਕੀ ਗੋਭੀ ਲਾਈ ਆ, ਨਵੇਂ ਨੇ ਲਾਈ ਆ ਜਾਂ ਕਿਸੇ ਨੇ ਪੁਰਾਣੇ ਨੇ ਥੋੜ੍ਹੀ ਲਾਈ ਆ, ਉਹ ਕਹਿੰਦਾ ਵੀ ਮੈਂ ਅਗਲੇ ਸਾਲ ਨੂੰ ਸਾਰੀ ਗੋਭੀ ਲਾਉਣੀ ਆ, ਉਹ ਵੀ ਘਾਟੇ ਦਾ ਸੌਦਾ ਬਈ।
ਹਾਂਜੀ ਹਾਂਜੀ ਹਾਂਜੀ
ਅਗਲੇ ਸਾਲ ਨੂੰ ਜਿਹੜਾ ਆਹ ਰੇਟ ਐਤਕੀ ਚੱਲ ਰਿਹਾ, ਅਗਲੇ ਸਾਲ ਨੂੰ ਇਹ ਰੇਟ ਨਹੀਂ ਮਿਲਣਾ।
ਹਾਂਜੀ ਹਾਂ ਹਾਂਜੀ, ਸਹੀ ਹੈ ਜੀ। ਹਾਂ, ਜੂਆ ਜੀ ਆਪਾਂ ਸਬਜ਼ੀ ਦਾ।
ਹਾਂ, ਇਹ ਇਹ ਜੂਆ ਹੀ ਆ। ਇਹ ਇੱਕ ਤਾਂ ਆਮ ਹੁੰਦਾ ਨਾ, ਲੋਕ ਤਾਸ਼ ਦਾ ਪੱਤੇ ਨਾਲ ਜੂਆ ਖੇਡਦੇ ਆ, ਇਹ ਮਿਹਨਤ ਵਾਲਾ ਜੂਆ।
ਹਾਂਜੀ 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 ਹਾਂਜੀ
ਗੋਭੀ ਇੱਕ ਮਤਲਬ ਕਿ ਟਾਈਮ ਟੇਬਲ ਆ ਜੀ ਇਹਦਾ, ਟਾਈਮ ਟੇਬਲ ਸੈੱਟ ਕਰਕੇ ਜੇ ਤਾਂ ਪੱਤਾ ਲੱਗ ਗਿਆ ਤਾਂ ਰੇਟ ਮਿਲ ਜਾਣਾ।
ਹਾਂਜੀ ਹਾਂਜੀ ਹਾਂਜੀ,
ਇਹੀ ਗੋਭੀ ਆ ਜਿਹੜੀ ਤੁਸੀਂ ਆ ਲੋਹੜੀ ਤੋਂ ਬਾਅਦ ਤੁਹਾਨੂੰ ਵਿਖਾ ਦੂੰਗਾ ਮੈਂ, ਇਹੀ ਇਹੀ ਗੋਭੀ ਰੁਲਣੀ ਆ ਇਹ, ਕਿਉਂਕਿ ਇਦੋਂ ਬਾਅਦ ਇਹਦੀ ਜਿਹੜੀ ਡਿਮਾਂਡ ਵੀ ਘਟ ਜਾਣੀ ਆ, ਤੇ ਇਹ ਜਿਹੜੀ ਹਾਈਬ੍ਰਿਡ ਸੀਡ ਇਦੋਂ ਬਾਅਦ ਗਰੀਮਾ ਜਾਂ ਹੋਰ ਵੈਰਾਈਟੀਆਂ ਲੱਗੀਆਂ, ਉਹਨਾਂ ਦੀ ਜਿਹੜੀ ਡਿਮਾਂਡ ਆ ਤੇ ਗੋਭੀ ਜ਼ਿਆਦਾ ਹੋਣ ਦੇ ਕਾਰਨ ਰੇਟ ਡਾਊਨ ਦੇ ਚਾਂਸ ਜ਼ਿਆਦਾ।
ਠੀਕ ਹੈ, ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ ਬਾਈ।
ਹਾਂ, ਕਿਉਂਕਿ ਆ ਇਸ ਟਾਈਮ ਟੇਬਲ ਦੇ ਵਿੱਚ ਜਿਹੜੀ ਗੋਭੀ ਲੱਗੀ ਆ, ਇਹ ਤਕਰੀਬਨ ਸਾਰੀ ਆਪਾਂ ਜਿਵੇਂ ਕਹਿ ਦਈਏ ਵੀ ਐਡਵਾਂਸ ਜਿਹੜਾ ਪੰਦਰਾਂ ਸੌ ਨੌ, ਸੋਲਾਂ ਬਾਨਵੇਂ, ਜਿਹੜੀਆਂ ਸ਼ਾਰਟ ਵੈਰਾਈਟੀਆਂ ਸ਼ਾਰਟ ਵੈਰਾਈਟੀਆਂ 'ਚ ਗੋਭੀ ਲੱਗੀ ਵੀ ਆ, ਜਿਹੜੇ ਜੇ ਕਿਸੇ ਭਰਾ ਨੇ ਗੋਭੀ ਲਾਈ ਆ ਜਾਂ ਸੱਠਾ ਆਲੂ ਲਾਇਆ, ਜਿੰਨਾ ਚਿਰ ਬਾਈ ਜੀ ਆਲੂ ਤੇਜ਼ ਰਹੂਗਾ ਉਨਾ ਚਿਰ ਹੀ ਨਾਲ ਗੋਭੀ ਤੇਜ਼ ਰਹੂਗੀ।
ਹਾਂਜੀ ਹਾਂਜੀ, ਸ਼ਾਰਟ ਵੈਰਾਈਟੀਆਂ ਲਾਈਆਂ ਸੀ ਤੇ। ਹਾਂਜੀ ਹਾਂ ਹਾਂਜੀ, ਠੀਕ ਹੈ ਜੀ,
ਜਿੱਦਣ ਆਲੂ ਡਾਊਨ ਆ ਗਿਆ, ਉਦਣ ਬਾਈ ਗੋਭੀ ਨੇ ਵੀ ਡਾਊਨ ਆਉਣਾ ਹੀ ਆਉਣਾ, ਗਾਜਰ ਨੇ ਵੀ ਉੱਤਾ ਕਰਨਾ, ਕਿਉਂਕਿ ਗਾਜਰ ਵੀ ਹਜੇ ਤੇਜ਼ ਚੱਲ ਰਹੀ ਆ।
ਠੀਕ ਹੈ ਬਾਈ। ਹਾਂਜੀ, ਠੀਕ ਹੈ, ਠੀਕ ਹੈ ਜੀ। ਹਾਂ, ਗਾਜਰ ਤੇਜ਼ ਹੈ ਜੀ।
ਹਜੇ ਚਾਰੇ ਜਿਹੜੀਆਂ ਹੈਗੀਆਂ ਸਬਜ਼ੀਆਂ, ਪਿਆਜ਼ ਲਾ ਲਓ, ਆਲੂ ਲਾ ਲਓ, ਗੋਭੀ ਲਾ ਲਓ ਤੇ ਗਾਜਰ ਲਾ ਲਓ ਤੇ ਪੰਜਵਾਂ ਮਟਰ ਲਾ ਲਓ, ਕਿਉਂਕਿ ਮਟਰ ਨੂੰ ਵੀ ਜਿਹੜੀ ਐਤਕੀ ਖੁਸ਼ਕੀ ਜ਼ਿਆਦਾ ਰਹੀ ਕਰਕੇ ਦਾਣਾ ਨਹੀਂ ਬਣਿਆ।
ਹਾਂਜੀ ਹਾਂਜੀ ਹਾਂਜੀ, ਮਟਰ ਵੀ। ਠੀਕ ਹੈ, ਠੀਕ ਹੈ ਬਾਈ।
ਜਿਹੜਾ ਝਾੜ ਮਟਰ ਨੇ ਦੇਣਾ ਸੀ ਉਹ ਮਟਰ ਨੂੰ ਨਹੀਂ ਬਣੀ ਗੱਲ।
ਉਹ ਗੱਲ ਨਹੀਂ ਬਣੀ। ਠੀਕ ਹੈ ਜੀ।
ਹੁਣ ਮਟਰ ਤੁਸੀਂ ਅੱਗੇ ਇਹਨਾਂ ਦਿਨਾਂ ਦੇ ਵਿੱਚ ਪੱਚੀ ਤੀਹ ਰੁਪਈਏ ਕਿਲੋ ਹੁੰਦਾ, ਉਹੀ ਮਟਰ ਹੁਣ ਸੱਤਰ ਅੱਸੀ ਰੁਪਈਏ ਕਿਲੋ ਹੈਗਾ ਨਾ।
ਹੁੰਦਾ ਜੀ ਹੈਗਾ ਬਈ, ਹਾਂ ਸਹੀ ਹੈ ਜੀ। ਹਾਂਜੀ ਹਾਂ,
ਬਸ ਜਦੋਂ ਸਾਰੀਆਂ ਹੀ ਸਬਜ਼ੀਆਂ ਤੇਜ਼ ਆ, ਜਿੱਦਣ ਡਾਊਨ ਆਈਆਂ ਸਾਰੀਆਂ ਇਕੱਠੀਆਂ ਹੀ ਆਉਣੀਆਂ ਇਹ।
ਠੀਕ ਹੈ ਬਈ।
ਹਾਂ, ਤੇ ਜਿਹਦੇ ਭਰਾ ਗੋਭੀ ਜਿਨ੍ਹਾਂ ਨੇ ਐਤਕੀ ਨਵਿਆਂ ਨੇ ਲਾਈ ਆ, ਆਪਾਂ ਉਹਨਾਂ ਨੂੰ ਇਹ ਨਹੀਂ ਆਂਦੇ ਵੀ ਤੁਸੀਂ ਅਗਲੇ ਸਾਲ ਨੂੰ ਨਾ ਲਾਓ, ਵੀ ਆਪਦਾ ਰੂਟੀਨ ਦੇ ਵਿੱਚ ਉਵੇਂ ਲਾਓ ਵੀ ਜਿਹੜਾ ਇਹ, ਕਿਉਂਕਿ ਘਾਟੇ ਦਾ ਸੌਦਾ ਬਾਹਲਾ, ਫਾਇਦੇ ਵਾਲਾ ਤਾਂ ਵਿਰਲਾ ਵਿਰਲਾ ਹੀ ਆਉਣਾ, ਕੋਈ ਤਿੰਨਾਂ ਚਾਰਾਂ ਸਾਲਾਂ ਬਾਅਦ ਕਿਤੇ ਛੱਕਾ ਲੱਗ ਜਾਂਦਾ।
ਹਾਂਜੀ ਨਾ, ਹਾਂਜੀ ਉਹਨਾਂ, ਹਾਂਜੀ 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 ਹਾਂ।
ਹਾਂ, ਤੇ ਅਸੀਂ ਹੁਣ ਲੋਕਡਾਊਨ 'ਚ ਗੋਭੀ ਮੈਂ ਘੱਟੋ ਘੱਟ ਵੀ ਦਸ ਬਾਰਾਂ ਕਿੱਲੇ ਗੋਭੀ ਵਾਹੀ ਆ ਉਦੋਂ।
ਹਾਂਜੀ ਬਾਈ, ਬਹੁਤ ਜ਼ਿਮੀਂਦਾਰਾਂ ਨੇ ਆਪਾਂ ਵੀ ਵੇਖਿਆ ਜੀ, ਰੋਟਾਵੇਟਰ ਨਾਲ ਵਾਹੀਆਂ ਨੇ।
ਹਾਂ ਹਾਂ, ਸਾਰੀਆਂ ਗੋਭੀਆਂ ਉਵੇਂ ਫੁੱਲ ਕੱਢੀਆਂ ਕਢਾਈਆਂ, ਲੋਕਡਾਊਨ ਲੱਗ ਗਿਆ, ਨਾਲ ਦੀ ਨਾਲ ਸਾਰਾ ਕੰਮ ਖਤਮ ਹੋ ਗਿਆ।
ਹਾਂਜੀ
ਸਾਰੇ ਘੱਟੋ ਘੱਟ ਵੀ ਜਿਹੜੀ ਹੁਣ ਐਦੋਂ ਵੈਰਾਈਟੀ ਲੇਟ ਲੱਗਣੀ ਆਪਾਂ ਉਹ ਲੋਕਡਾਊਨ 'ਚ ਉਹ ਵਾਹੀ ਸੀ, ਜਿਹਦਾ ਸੱਤਰ ਤੋਂ ਪਝੱਤਰ ਹਜ਼ਾਰ ਰੁਪਈਆ ਕਿੱਲੋ ਬੀਜ ਦਾ ਰੇਟ ਆ।
ਹਾਂਜੀ, ਠੀਕ ਹੈ ਬਾਈ।
ਸਾਰਾ ਸਾਰਾ ਬਾਈ ਜੀ ਜਿਹੜਾ ਖਰਚਾ ਕੋਈ ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਕਿੱਲੇ ਤੇ ਉਦੋਂ ਆਇਆ ਸੀਗਾ, ਕਿਉਂਕਿ ਸੀਡ ਮਹਿੰਗੇ ਆ ਉਹ, ਤੇ ਉਦੋਂ ਇੱਕ ਟੈਂਪਰੇਚਰ ਹਾਈ ਹੋ ਜਾਂਦਾ, ਨਿੱਤ ਸਪਰੇਅ ਵਾਂਗੂ ਤੀਜੇ ਦਿਨ ਸਪਰੇਅ, ਤੀਜੇ ਦਿਨ ਪਾਣੀ, ਕਿਉਂਕਿ ਬਿਜਲੀ ਮਹਿਕਮਾ ਵੀ ਉਦੋਂ ਲਾਈਟ ਕੱਟ ਕੇ ਬਹਿ ਜਾਂਦਾ, ਤਾਂਹੀਓ ਆਪਾਂ ਸੋਲਰ ਲਵਾਇਆ ਇੱਥੇ ਦਸ ਐਚ ਪੀ ਦਾ, ਵੀ ਪਾਣੀ ਵੱਲੋਂ ਜਿਹੜੀ ਦਿੱਕਤ ਨਾ ਆਵੇ।
ਠੀਕ ਹੈ ਜੀ। ਸੀਡ ਮਹਿੰਗੇ, ਹਾਂਜੀ। ਠੀਕ ਹੈ, ਠੀਕ ਹੈ ਜੀ। ਹਾਂਜੀ, ਠੀਕ ਹੈ ਬਾਈ। ਠੀਕ ਹੈ ਜੀ, ਠੀਕ ਹੈ ਬਾਈ।
ਹਾਂ, ਪਾਣੀ ਮਤਲਬ ਕਿ ਉਦੋਂ ਚੱਲ ਸੋਲਰ ਨਾਲ ਲੱਗ ਜਾਂਦਾ।
ਹਾਂਜੀ ਹਾਂਜੀ,
ਉਹਨਾਂ ਦਿਨਾਂ ਦੇ ਵਿੱਚ ਜਦੋਂ ਉਦੋਂ ਲੋਕਡਾਊਨ ਲੱਗਾ ਤੇ ਉਸ ਤਕਰੀਬਨ ਸਾਰਾ ਸਾਰਾ ਵਾਹਣ ਸਾਡਾ ਜਿਹੜਾ ਸਾਨੂੰ ਸਾਰੇ ਖਰਚੇ ਪਏ ਆ, ਉਹ ਜਿਹੜੇ ਘਾਟੇ ਆ ਉਹ ਹੁਣ ਐਤਕੀ ਪੂਰੇ ਹੋਣੇ ਆ।
ਠੀਕ ਹੈ ਜੀ। ਐਤਕੀ, ਹਾਂਜੀ ਹਾਂਜੀ।
ਹਾਂ,
ਬਾਈ ਜੀ, ਆਪਾਂ ਗੋਭੀ ਦੇ ਨਾਲ ਨਾਲ ਹੋਰ ਕਿਹੜੀ ਕੋਈ ਸਬਜ਼ੀ?
ਗੋਭੀ ਤੋਂ ਇਲਾਵਾ ਮੇਰਾ ਮਾਲਟੇ ਦਾ ਬਾਗ ਹੈ ਜੀ ਦਸ ਕਿੱਲੇ।
ਠੀਕ ਹੈ ਬਾਈ।
ਹਾਂ, ਉਹ ਸ਼ਿਫਟ ਨੂੰ ਪਹਿਲਾਂ ਆਪਾਂ ਤੋੜ ਕੇ ਵੇਚਤਾ ਮਾਲ ਸਾਰਾ, ਕਿਉਂਕਿ ਕਈ ਭਰਾਵਾਂ ਦੇ ਮੈਨੂੰ ਵੀ ਮੈਸੇਜ ਮੂਸੇਜ ਆਉਂਦੇ ਰਹਿੰਦੇ ਆ, ਯਾਰ ਮਾਲਟਾ ਤੇ ਕਿੰਨੂ 'ਚ ਕੀ ਫਰਕ ਹੁੰਦਾ।
ਠੀਕ ਹੈ ਬਾਈ। ਠੀਕ ਹੈ ਜੀ।
ਜਿਹੜਾ ਮਾਲਟੇ ਦੀ ਗੱਲ ਕਰਦੇ ਆ, ਇਹ ਮਸੰਮੀ ਹੁੰਦੀ ਆ, ਸਮਝ ਲਓ ਇਹ ਮਸੰਮੀ ਦੀ ਛਿੱਲ ਪਤਲੀ ਹੁੰਦੀ, ਇਹਦੀ ਥੋੜ੍ਹੀ ਜਿਹੀ ਮੋਟੀ ਹੁੰਦੀ ਆ।
ਓਕੇ, ਠੀਕ ਹੈ ਬਾਈ। ਮੋਟੀ ਹੁੰਦੀ ਹੈ, ਹਾਂਜੀ।
ਜਿਹੜਾ ਜੂਸ ਆ ਉਹ ਸੇਮ ਹੀ ਹੁੰਦਾ, ਵੀ ਥੋੜ੍ਹਾ ਘਣਾ ਆਪਾਂ ਕਹਿ ਸਕਦੇ ਹਾਂ ਵੀ ਮਸੰਮੀ ਨਾਲੋਂ ਥੋੜ੍ਹਾ ਜਿਹਾ ਫਰਕ ਹੁੰਦਾ, ਕੋਈ ਜ਼ਿਆਦਾ ਬਾਹਲਾ ਫਰਕ ਨਹੀਂ ਹੁੰਦਾ।
ਠੀਕ ਹੈ ਬਾਈ। ਠੀਕ ਹੈ ਜੀ।
ਪਰ ਵੈਰਾਈਟੀ ਗੇਤੀ ਆ, ਠੰਡ ਆਉਣ ਤੋਂ ਪਹਿਲਾਂ ਪਹਿਲਾਂ ਇਹ ਜਿਹੜੀ ਹੈਗੀ ਆ ਆਪਣੀ ਮਾਲਟੇ ਦੀ ਵੈਰਾਈਟੀ ਤੋੜ ਕੇ ਵੇਚਣੀ ਪੈਂਦੀ ਹੈ।
ਠੀਕ ਹੈ ਬਈ।
ਹਾਂ
ਇਹ ਬਈ ਇਹ ਤੋਂ ਸੰਤਰੇ ਤੋਂ ਪਹਿਲਾਂ ਆਉਂਦੀ ਹੈ ਨਾ ਮਾਲਟਾ?
ਹਾਂ, ਸੰਤਰਾ ਜਿਵੇਂ ਕਿੰਨੂ ਹੋ ਗਿਆ, ਹੁਣ ਕਿੰਨੂ ਤਾਂ ਹਜੇ ਗਾਂਹ ਠੰਡ ਦੇ ਨਾਲ ਹੀ ਉਹਦਾ ਕੁਆਲਿਟੀ ਬਣਨੀ ਆ, ਰੰਗ ਬਣਨਾ ਤੇ ਮਿੱਠਾ ਹੋਣਾ, ਤੇ ਉਹ ਤਾਂ ਹਜੇ ਆਪਣਾ ਸਮਝ ਲਓ ਜਨਵਰੀ ਚ ਆਉਣਾ ਮਾ ਕਿੰਨੂ ਤਾਂ।
ਹਾਂਜੀ ਹਾਂਜੀ। ਗਾਂ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਹੁਣ ਕੱਚਾ ਆਈ ਜਾਂਦਾ, ਜਿਹੜੇ ਭਰਾ ਨੇ ਨਵਾਂ ਬਾਗ ਲਾਇਆ ਜਾਂ ਮਾਲ ਜ਼ਿਆਦਾ ਲੱਗਾ, ਉਹ ਕੱਚੇ ਦਾ ਥੋੜ੍ਹਾ ਜਿਹਾ ਵਜਨ ਜ਼ਿਆਦਾ ਕਰਕੇ ਥੋੜ੍ਹਾ ਜਿਹਾ ਕੱਢੀ ਆਉਂਦੇ, ਕਿਉਂਕਿ ਕਿੰਨੂ ਦਾ ਰੇਟ ਹੈਗਾ।
ਹਾਂਜੀ। ਠੀਕ ਹੈ ਬਈ।
ਹਾਂਜੀ।
ਹਾਂਜੀ। ਤੇ ਬਾਈ ਜੀ, ਜਿਵੇਂ ਗੋਭੀ ਹੈ, ਗੋਭੀ ਦੀ ਤੁਸੀਂ ਕਿਹੜੀ ਕੰਪਨੀ ਦੇ ਸੀਡ ਨੂੰ ਬੈਸਟ ਮੰਨਦੇ ਹੋ?
ਹੂੰ ਕੰਪਨੀਆਂ ਤਾਂ ਬਈ ਸਾਰੀਆਂ ਹੀ ਬੈਸਟ ਆ, ਹੁਣ ਆਪਾਂ ਕਿਸੇ ਨੂੰ ਕਿਵੇਂ ਨਿੰਦ ਦਿਆਂਗੇ, ਹਾਂ ਮਾੜਾ ਨਹੀਂ ਕਹਿਣਾ।
ਬੈਸਟ। ਹਾਂ, ਨਹੀਂ ਨਹੀਂ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਵੀ ਆਪਣੇ।
ਹਾਂ, ਕਿਉਂਕਿ ਜਿਹੜੀਆਂ ਵੈਰਾਈਟੀਆਂ ਅਸੀਂ ਲਾਉਂਦੇ ਆ ਤਕਰੀਬਨ ਇਹ ਜਿਹੜੀਆਂ ਦੋ ਪੰਦਰਾਂ ਸੌ ਨੌ ਵਾਲੀਆਂ ਸਾਰੀਆਂ ਵੈਰਾਈਟੀਆਂ ਦੇਸੀ ਲੱਗੀਆਂ ਹੋਈਆਂ।
ਹਾਂ, ਨਹੀਂ ਨਹੀਂ, ਮਾੜਾ ਨਹੀਂ ਕਹਿੰਦੇ। ਹਾਂਜੀ। ਠੀਕ ਹੈ ਜੀ।
ਇਹਦੇ 'ਚ ਗੋਲਡਨ ਕੱਤਕੀ ਤੇ Welcome ਕੱਤਕੀ ਦੋ ਸੀਡ ਅਸੀਂ ਜ਼ਿਆਦਾ ਵਰਤਦੇ ਆ, ਤੇ ਉਦੋਂ ਬਾਅਦ ਜਿਹੜੇ ਹੈਗੇ ਆ ਹਾਈਬ੍ਰਿਡ ਸੀਡ ਆ, ਕਿਉਂਕਿ ਸ਼ਿਫਟਾਂ ਬਣਾਈਆਂ ਹੋਈਆਂ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਬਾਈ। ਠੀਕ ਹੈ ਜੀ।
ਜੇ ਹੁਣ ਮੇਰੇ ਕੋਈ ਪੰਜਾਹ ਕਿੱਲੇ ਗੋਭੀ ਚੱਲਦੀ ਆ ਤਾਂ ਉਹਦੀਆਂ ਮੈਂ ਪੰਦਰਾਂ ਪੰਦਰਾਂ ਕਿੱਲਿਆਂ ਦੀਆਂ, ਦਸਾਂ ਦਸਾਂ ਕਿੱਲਿਆਂ ਦੀਆਂ ਸ਼ਿਫਟਾਂ।
ਠੀਕ ਹੈ ਬਾਈ। ਹਾਂਜੀ। ਠੀਕ ਹੈ ਜੀ।
ਇੱਧਰ ਆਪਣਾ ਵਾਹਣ ਜਿਹੜਾ ਮਤਲਬ ਕਿ ਛੇ ਕਿੱਲੇ ਸੱਤ ਕਿੱਲੇ ਵਾਹਣ ਸੀ, ਉਹ ਆਪਣਾ ਆਪਦਾ ਖੁਦ ਦਾ ਸੀਡ ਸੀ, ਉਹ ਇਦੋਂ ਪਹਿਲਾਂ ਨਿਕਲ ਗਿਆ।
ਹਾਂਜੀ। ਠੀਕ ਹੈ ਜੀ। ਠੀਕ ਹੈ।
ਉਹਦੀ ਹੁਣ ਤਿਆਰੀ ਗਾਂਹ ਆਪਾਂ ਕਣਕ ਦੀ ਕਰਨੀ ਆ ਅਠਾਈ ਇਕਵੰਜਾ ਦੀ।
ਠੀਕ ਹੈ ਬਾਈ।
ਉਹ ਵਿਹਲਾ ਹੋ ਗਿਆ, ਅਗਲਾ ਚੱਲ ਪਿਆ, ਇਹ ਖਾਲੀ ਹੋਊਗਾ ਤਾਂ ਉਦੋਂ ਅੱਗੇ ਸ਼ਿਫਟਾਂ ਦੇ ਵਿੱਚ ਆਪਾਂ ਹਾਂ ਵੀ ਲੋਹੜੀ ਤਾਈਂ ਆਪਣੀਆਂ ਸ਼ਿਫਟਾਂ।
ਹਾਂਜੀ। ਹਾਂ, ਚੱਲੀ ਜਾਣਾ ਕੰਮ।
ਹਾਂ, ਲੋਹੜੀ ਤੋਂ ਬਾਅਦ ਆਪਾਂ ਜਿਹੜੀ ਹੈਗੀ ਉਦੋਂ ਪਹਿਲਾਂ ਪਹਿਲਾਂ ਸਾਰੀ ਕਣਕ ਬੀਜਾਂਗੇ।
ਠੀਕ ਹੈ ਜੀ।
ਜਿੰਨਾ ਵਾਹਣ ਰਹਿ ਗਿਆ ਕੋਈ ਦੋ ਚਾਰ ਕਿੱਲੇ ਪੰਜ ਕਿੱਲੇ, ਉਹਦੇ 'ਚ ਆਪਾਂ ਫੁੱਲ ਗੋਭੀ ਕਰਾਂਗੇ, ਕੁਛ ਬੰਦ ਗੋਭੀ ਕਰਾਂਗੇ।
ਹਾਂਜੀ ਹਾਂਜੀ। ਠੀਕ ਹੈ ਬਾਈ।
ਹਾਂ,
ਬਾਈ ਜੀ, ਜੇ ਹੁਣ ਗੋਭੀ ਦੀ ਆਪਾਂ ਗੱਲ ਕਰੀਏ, ਇਹਦੇ 'ਚ ਬਿਮਾਰੀ ਕਿਹੜੀ ਕਿਹੜੀ ਹੁੰਦੀ ਹੈ?
ਇਹਦੇ 'ਚ ਜ਼ਿਆਦਾ ਪ੍ਰੋਬਲਮ ਜੀ ਸੁੰਡੀ ਦੀ ਆਉਂਦੀ ਆ, ਹੋਰ ਕੋਈ ਪ੍ਰੋਬਲਮ ਨਹੀਂ।
ਓਕੇ। ਕੋਈ ਫੰਗਸ ਫੰਗਸ ਹੋਰ ਕੋਈ ਨਹੀਂ?
ਫੰਗਸ ਇਹਨੂੰ ਆਉਂਦੀ ਆ ਵੀ ਸਪਰੇਆਂ ਵਗੈਰਾ, ਐਮੀ ਸਟਾਰ ਵਗੈਰਾ ਸਪਰੇਆਂ ਇਹਨੂੰ ਕੋਈ ਦੋ ਲੱਗ ਜਾਣ ਤਾਂ ਚੰਗਾ ਹੈ, ਕਿਉਂਕਿ ਝੁਲਸ ਦੀ ਇਹਨੂੰ ਪ੍ਰੋਬਲਮ ਆਉਂਦੀ ਹੈ।
ਹਾਂਜੀ। ਅੱਛਾ ਜੀ। ਠੀਕ ਹੈ ਜੀ। ਅੱਛਾ ਜੀ।
ਹਾਂਜੀ, ਜਦੋਂ ਪੱਤਾ ਥੱਲੇ ਵਾਲਾ ਸਮਝ ਲਓ ਪੀਲਾ ਹੋ ਕੇ ਮੁੱਢ ਵਾਲਾ ਪੱਤਾ ਪੀਲਾ ਹੋਣ ਲੱਗ ਪਿਆ, ਉੱਥੇ ਸਮਝ ਲਓ ਪ੍ਰੋਬਲਮ ਆ ਗਈ, ਇਹਨੂੰ ਝੁਲਸ ਦੀ ਪ੍ਰੋਬਲਮ ਆ ਚੁੱਕੀ ਹੈ।
ਹਾਂਜੀ। ਠੀਕ ਹੈ ਬਾਈ।
ਹਾਂ, ਉਦੋਂ ਪਹਿਲਾਂ ਪਹਿਲਾਂ ਜਿਹੜੀ ਕੋਈ ਆਪਾਂ ਜਿਵੇਂ ਐਮੀ ਸਟਾਰ ਸੁੰਡੀ ਵਾਲੀ ਜਿਵੇਂ ਕੋਰਾਜਨ ਦੀ ਆਪਾਂ ਤਾਂ ਪਹਿਲ ਦੇਵਾਂਗੇ।
ਹਾਂਜੀ। ਠੀਕ ਹੈ, ਕੋਰਾਜਨ ਬੈਸਟ ਹੈ।
ਹਾਂ ਹਾਂ, ਕੋਰਾਜਨ ਬੈਸਟ ਹੈ, ਨਹੀਂ ਜ਼ਹਿਰ ਹੁੰਦਾ, ਕਿਉਂਕਿ ਯਾਰ ਹਰ ਇੱਕ ਨੇ ਬੰਦੇ ਨੇ ਖਾਣਾ।
ਹਾਂ, ਇਹ 'ਚ ਜ਼ਹਿਰ ਵੀ ਨਹੀਂ ਹੁੰਦਾ, ਸਹੀ ਹੈ। ਹਾਂਜੀ ਹਾਂਜੀ। ਖਾਣੀ ਹੈ, ਖਾਣੀ ਹੈ। ਹਾਂਜੀ
ਹੁਣ ਵਿੱਚ ਕਈ ਭਰਾ ਮੈਨੂੰ ਵੀ ਕਮੈਂਟ ਵਗੈਰਾ ਆਉਂਦੇ ਆ, ਗੋਭੀ ਨੂੰ ਇਹ ਅੱਠ ਅੱਠ ਗੱਟੇ ਰੇਹ ਦੇ ਪਾ ਦਿੰਦੇ ਆ, ਤੁਸੀਂ ਜ਼ਹਿਰ ਖਵਾਈ ਜਾਂਦੇ ਆ, ਫਲਾਨਾ ਕਰੀ ਜਾਂਦੇ ਆ।
ਹਾਂਜੀ ਹਾਂਜੀ। ਠੀਕ ਹੈ।
ਅੱਠ ਗੱਟੇ ਬਾਈ ਜੀ ਉਹ ਹੈਗੇ ਆ ਭਰਾ ਕਈ ਅੱਠ ਗੱਟੇ ਪਾਉਣ ਵਾਲੇ, ਕਿਉਂਕਿ ਜਿਹੜੀ ਇਹ ਗੋਭੀ ਦੀ ਫਸਲ ਆ ਨਾ ਜੀ, ਇਹਦਾ ਟਾਈਮ ਟੇਬਲ ਆ।
ਹਾਂ, ਨਹੀਂ ਪਾ ਦਿੰਦੇ ਕਈ ਹੁੰਦੇ। ਹਾਂਜੀ। ਠੀਕ ਹੈ ਬਾਈ।
ਕੋਈ ਪਚਾਸੀ ਦਿਨ ਵਾਲੀ ਆ, ਕੋਈ ਨੱਬੇ ਦਿਨ ਵਾਲੀ ਆ, ਕੋਈ ਸੱਠ ਦਿਨ ਵਾਲੀ ਆ, ਕੋਈ ਪੈਂਹਠ ਦਿਨ ਵਾਲੀ ਆ।
ਹਾਂਜੀ। ਅੱਛਾ ਜੀ।
ਉਹ ਕੀ ਕਰਦੇ ਆ, ਕਈ ਭਰਾ ਨਵੇਂ ਹੁੰਦੇ ਆ, ਉਹ ਜਦੋਂ ਵੈਰਾਈਟੀ ਦਾ ਲਾ ਲੈਂਦੇ ਆ, ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਟਾਈਮ ਟੇਬਲ ਕਿਹੜੀ ਦਾ।
ਹਾਂਜੀ ਹਾਂਜੀ।
ਉਹ ਹੁਣ ਜਿਵੇਂ ਹੁਣ ਰੇਟ ਚੱਲੀ ਜਾਂਦਾ ਪੈਂਤੀ ਚਾਲੀ ਰੁਪਈਏ ਦਾ ਰੇਟ ਚੱਲੀ ਜਾਂਦਾ, ਹੁਣ ਉਹ ਦੱਬ ਕੇ ਰੇਹ ਸਿੱਟੀ ਆਉਂਦੇ ਆ ਵੀ ਫੁੱਲ ਕੱਢ ਜੇ।
ਠੀਕ ਹੈ। ਹਾਂਜੀ। ਹੁਣ ਚੱਲੀ ਜਾਂਦਾ। ਠੀਕ ਹੈ।
ਅਕਸਰ ਉਹਨੇ ਟਾਈਮ ਲੈ ਕੇ ਹੀ ਫੁੱਲ ਕੱਢਣਾ ਨਾ, ਜਿਹੜੀ ਕੋਈ ਵੀ ਫਸਲ ਆ, ਹਾਂ ਟਾਈਮ ਟੇਬਲ ਆ।
ਹਾਂ, ਨਹੀਂ ਨਹੀਂ, ਇਹ ਤਾਂ ਹੈ ਬਈ। ਹਾਂਜੀ। ਆਹ ਟਾਈਮ ਹਰੇਕ ਚੀਜ਼ ਦਾ। ਹਾਂਜੀ ਹਾਂਜੀ।
ਉਹ ਜਿਹੜੀ ਕੋਈ ਹਾਂ ਤਿੰਨ ਤੋਂ ਚਾਰ ਗੱਟੇ, ਹੱਦ ਪੰਜ ਗੱਟੇ ਰੇਹ ਦੇ ਬਈ ਇਹਨੂੰ ਪੈਂਦੇ ਆ, ਯੂਰੀਆ ਦੇ ਪੈਂਦੇ ਆ।
ਠੀਕ ਹੈ ਜੀ।
ਜਿਹੜੇ ਕੋਈ ਅੱਠ ਅੱਠ ਦਸ ਦਸ ਗੱਟੇ ਪਾਉਂਦੇ ਆ, ਉਹ ਬੰਦੇ ਨਵੇਂ ਆ ਬਾਈ। ਜਿਹੜੀ ਰੇਹ ਇਹਨੇ ਆਪਦਾ ਟਾਈਮ ਪੂਰਾ, ਉਮਰ ਆਪਦੀ ਪੂਰੀ ਲੈ ਕੇ ਬੂਟੇ ਨੇ ਗਰੋਥ ਕਰਕੇ ਫੁੱਲ ਦੇਣਾ।
ਠੀਕ ਹੈ ਜੀ।
ਤੇ ਜ਼ਿਆਦਾ ਰੇਹ ਪਾਉਣ ਨਾਲ ਤਾਂ ਨਹੀਂ, ਪਹਿਲਾਂ ਤਾਂ ਨਹੀਂ ਆਉਂਦੀ।
ਆਓ।
ਉਹ ਤਾਂ ਹੁਣ ਰੇਟ ਆ, ਰੇਟ ਦਾ ਕੋਈ ਪਤਾ ਨਹੀਂਗਾ, ਘੰਟੇ ਨੂੰ ਡਾਊਨ ਹੋ ਜਾਣਾ, ਕੱਲ ਨੂੰ ਡਾਊਨ ਹੋ ਸਕਦਾ, ਪਰਸੋਂ ਵੀ ਡਾਊਨ ਹੋ ਸਕਦਾ, ਵੱਧ ਵੀ ਸਕਦਾ, ਕੋਈ ਪਤਾ ਨਹੀਂ, ਕੱਚੇ ਸੌਦੇ ਆ।
ਹਾਂ, ਉਹ ਫਿਰ ਤੁਹਾਡਾ, ਹਾਂਜੀ। ਹਾਂ, ਨਹੀਂ ਨਹੀਂ, ਬਿਲ ਹਾਂਜੀ ਹਾਂਜੀ, ਨਹੀਂ ਬਿਲਕੁਲ ਸਹੀ ਗੱਲ ਹੈ ਜੀ।
ਹਾਂ ਹਾਂ
ਮੈਂ ਨਾ ਹੁਣ ਬਾਸਪਤੀ ਦੀਆਂ ਵੀਡੀਓ ਪਾਉਂਦਾ ਹੀ ਰਹਿੰਦਾ ਇੱਕ ਦੋ ਦਿਨ ਛੱਡ ਕੇ ਜੀ।
ਹਾਂ
ਤੇ ਬਾਸਪਤੀ ਕਈ ਜ਼ਿਮੀਂਦਾਰ ਪੁੱਛਦੇ ਆ ਰੇਟ ਵਧੂਗਾ, ਉਹ ਮੈਂ ਉਹਨਾਂ ਨੂੰ ਕਿਹਾ ਵੀ ਇਹ ਚੀਜ਼ ਦਾ ਨਹੀਂ ਕੋਈ ਪਤਾ ਗਾ, ਵੱਧ ਵੀ ਸਕਦਾ ਇਹ ਹੋ ਗਿਆ ਜਾਂ ਗੋਭੀ ਹੋ ਗਈ, ਕੋਈ ਵੀ ਫਸਲ ਹੈ, ਇਹ ਜਿਵੇਂ ਮੰਨ ਲਓ ਜੂਏ ਵਾਲਾ ਸਮਝ ਲਓ ਸੌਦੇ ਕਹਿੰਦੇ।
ਹੂੰ ਹਾਂਜੀ ਹਾਂਜੀ, ਵੱਧ ਵੀ ਸਕਦਾ। ਹਾਂ, ਇਹ ਕੱਚੇ ਸੌਦੇ ਆ ਜੀ, ਖਾਸ ਕਰਕੇ ਜਿਹੜੀ ਸਬਜ਼ੀ ਆ ਇਹ ਤਾਂ, ਹਾਂ ਇਹ ਘਟ ਵੀ ਸਕਦੀ ਆ, ਇਹ ਵੱਧ ਵੀ ਸਕਦੀ, ਇਹਦਾ ਕੋਈ ਪਤਾ ਨਹੀਂਗਾ ਇਹਨੇ ਕੀ ਕਰਨਾ।
ਹਾਂਜੀ, ਘਟ ਵੀ ਸਕਦਾ। ਹਾਂਜੀ।
ਹਾਂ, ਇਹ ਤਾਂ ਐਂ ਆ ਵੀ ਜਿਹੜਾ ਬੰਦਾ ਰੂਟੀਨ 'ਚ ਲਾਉਂਦਾ, ਜਿਵੇਂ ਹੁਣ ਆਲੂਆਂ ਵਾਲੇ ਭਰਾ ਆਲੂ ਲਾਉਂਦੇ ਆ, ਉਹ ਰੂਟੀਨ 'ਚ ਲਾਉਂਦੇ ਆ, ਉਹ ਖੱਟਦੇ ਵੀ ਆ, ਉਹ ਨੁਕਸਾਨ ਵੀ ਖਾਂਦੇ ਆ।
ਤੇ ਹਾਂਜੀ ਹਾਂਜੀ ਹਾਂਜੀ। ਹਾਂ, ਕਈ ਨੁਕਸਾਨ ਹੋਇਆ।
ਹਾਂ, ਅਸੀਂ ਵੀ ਗੋਭੀ ਲਾਉਨੇ ਆ, ਅਸੀਂ ਖੱਟਦੇ ਵੀ ਆ ਤੇ ਨੁਕਸਾਨ ਵੀ ਖਾਂਦੇ। ਹੁਣ ਦੋ ਸਾਲ ਪਹਿਲਾਂ ਘਾਟਾ ਹੀ ਖਾਧਾ ਤੇ ਆ ਹੁਣ ਐਤਕੀ ਜਾ ਰੇਟ ਬਣਿਆ, ਹੁਣ ਇਦੋਂ ਦੋ ਸਾਲ ਫੇਰ ਨਹੀਂ ਰੇਟ ਬਣਨਾ, ਕਿਉਂਕਿ ਐਤਕੀ ਵਾਲੇ ਰੇਟ ਜਿਹੜੇ ਆ, ਉਹ ਜਿਹੜੇ ਭਰਾ ਨੇ ਨਹੀਂ ਵੀ ਗੋਭੀ ਲਾਈ, ਜਿਹੜੇ ਲਾਈ ਆ ਉਹਨੂੰ ਉਹਦੇ ਤਾਂ ਡੈਰੀ ਤੇ ਨੋਟ ਕਰ ਲਿਆ, ਜਿਹੜੇ ਭਰਾ ਨੇ ਨਹੀਂ ਲਾਈ, ਆਂਢ ਗੁਆਂਢ ਚ ਜਿਹਦੇ ਗੋਭੀ ਲੱਗੀ ਆ, ਉਹ ਵੀ ਭਰਾ ਮੈਨੂੰ ਲੱਗਦਾ ਕਾਪੀ ਚੱਕੀ ਫਿਰਦਾ ਵੀ ਆਪਾਂ ਵੀ ਬਾਈ ਗੋਭੀ ਲਾਵਾਂਗੇ ਗਾਂ ਨੂੰ, ਠੀਕ ਹੈ ਨਾ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਬਈ। ਹਾਂਜੀ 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 ਹਾਂਜੀ। ਸਹੀ ਹੈ, ਸਹੀ ਹੈ ਜੀ।
ਉਹ ਜਦੋਂ ਆਏ ਇੱਕ ਇੱਕੋ ਚੀਜ਼ ਮਗਰ ਜਦੋਂ ਜ਼ਿਮੀਂਦਾਰ ਪੈ ਜਾਂਦਾ, ਕਿਉਂਕਿ ਫਸਲਾਂ ਹੋਰ ਬਹੁਤ ਆ ਯਾਰ ਸਬਜ਼ੀ ਦੇ ਵਿੱਚ, ਹੁਣ ਮੂਲੀ ਆ ਵੀਹ ਰੁਪਈਏ ਕਿਲੋ ਲੈ ਮੂਲੀ ਵਿਖੀ ਜਾਂਦੀ ਆ, ਨਿਰਾ ਪਾਣੀ।
ਹਾਂਜੀ ਹਾਂਜੀ ਹਾਂਜੀ। ਹਾਂ, ਇਹ ਗਾ ਇੱਕ ਮਿੰਟ। ਹਾਂਜੀ ਹਾਂਜੀ, ਮੂਲੀ ਦਾ ਰੇਟ ਬਹੁਤ ਰਿਹਾ ਮੂਲੀ ਦਾ, ਸਹੀ ਹੈ ਜੀ। ਹਾਂ, ਕੋਟਕਪੂਰੇ ਆਪਣੇ ਬਹੁਤ ਰੇਟ ਰਿਹਾ ਜੀ, ਸਹੀ ਹੈ ਜੀ।
ਹਾਂ, ਉਹ ਜਦੋਂ ਜਿਹੜੀ ਚੀਜ਼ ਮਗਰ ਜਦੋਂ ਸਾਰੇ ਬੰਦੇ ਪੈ ਜਾਂਦੇ ਆ ਨਾ ਉਹ।
ਪੈ ਜਾਂਦਾ ਇੱਕ ਆਪਣੇ ਕਿਸਾਨ ਭਰਾਵਾਂ ਦਾ ਆਪਾਂ ਆਮ ਹੀ ਵੇਹਨੇ ਆ, ਆਮ ਪਿਆਜ਼ ਦਾ ਹੀ ਰੇਟ ਬਹੁਤ।
ਹਾਂ, ਆ ਹੁਣ ਪਿਆਜ਼ ਆ, ਪਿਆਜ਼ ਲਾ ਲਓ, ਲੈ ਗਾਂ ਲਸਣ ਦਾ ਸਾਢੇ ਚਾਰ ਸੌ ਨੂੰ ਲਸਣ।
ਹਾਂਜੀ
ਉਹ ਐਂ ਆ ਵੀ ਜਦੋਂ ਇੱਕ ਪਾਸੇ ਗੁਆਂਢ 'ਚ ਗੋਭੀ ਲੱਗ ਗਈ ਨਾ, ਉਹਨੇ ਆਣਾ ਯਾਰ ਇਹਨੇ ਵੀ ਐਸਕੀ ਪੈਸੇ ਵੱਟੇ ਆ ਤੇ ਗਾਂ ਨੂੰ ਬਰਾਬਰ ਲਾਈਏ, ਉਦੋਂ ਕੰਮ ਟੇਢਾ ਹੋ ਜਾਂਦਾ।
ਹਾਂਜੀ। ਆ ਬਰਾਬਰ ਲਾਈ ਹੈ। ਹਾਂਜੀ ਹਾਂ, ਹੁਣ ਕੱਲ ਨਾ ਮੈਂ ਇੱਕ ਜ਼ਿਮੀਂਦਾਰ ਨੂੰ ਮਿਲਿਆ ਜੀ, ਉਹਨਾਂ ਨੇ ਗੋਭੀ ਕਿਤੇ ਦੋ ਕਿੱਲੇ ਲਾਈ ਸੀ।
ਹਾਂ, ਹੂੰ ਜੀ,
ਉਹ ਮੈਨੂੰ ਕਹਿੰਦਾ ਯਾਰ ਬਾਈ ਚਾਲੀ ਪੰਤਾਲੀ ਰੁਪਏ ਵਿਕੀ ਜਾਂਦੀ ਫਿਰੋਜ਼ਪੁਰ ਏਰੀਏ ਦਾ ਵੀ, ਯਾਰ ਅਗਾਂਹ ਨੂੰ ਮੈਂ ਤਾਂ ਸਾਰੀ ਗੋਭੀ ਲਾ ਦੇਣੀ, ਹੁਣ ਤੁਸੀਂ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਇਹਦਾ ਕੀ ਪਤਾ ਅਗਲੇ ਸਾਲ ਰੇਟ ਨਾ ਆਵੇ।
ਹਾਂ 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 ਹਾਂ। ਇਹਦਾ ਬਾਈ ਹਾਂ ਅਗਲੇ ਸਾਲ ਨੂੰ ਬਾਈ ਜੀ, ਜਿਹੜੇ ਬੰਦੇ ਤੈਨੂੰ ਦੱਸੀ ਜਾਂਦਾ ਵੀ ਜਿਨ੍ਹਾਂ ਨੇ ਐਤਕੀ ਨਹੀਂ ਲਾਈ, ਆਂਢ ਗੁਆਂਢ 'ਚ ਗੋਭੀ ਲੱਗੀ ਆ, ਉਹ ਅਗਲੇ ਸਾਲ ਨੂੰ ਬਰਾਬਰ ਲਾਉਣਗੇ ਲਾਉਣਗੇ।
ਹਾਂਜੀ ਹਾਂਜੀ। ਨਾ ਹਾਂ ਉਹਨਾਂ, ਹਾਂਜੀ।
ਤੇ ਉਹ ਫਿਰ ਆਪਾਂ ਇਹ ਰੋਕਦੇ ਨਹੀਂ ਕਿਸੇ ਨੂੰ ਵੀ ਤੁਸੀਂ ਆਪਾਂ ਕਹੀਏ ਵੀ ਭਾਈ ਨਾ ਲਾਓ, ਆਪਾਂ ਤਾਂ ਦੱਸਦੇ ਆ ਵੀ ਚੀਜ਼ ਨੂੰ ਚੇਂਜ ਕਰ ਲਓ।
ਆ ਨਹੀਂ ਨਹੀਂ, ਸਹੀ ਸਹੀ, ਹਾਂ ਬਈ ਤੁਸੀਂ ਤਾਂ ਇੱਕ ਦੱਸਦੇ ਆ ਬਈ ਹਾਂ ਕਈ ਵਾਰੀ ਜ਼ਿਮੀਂਦਾਰ।
ਹੁਣ ਆਲੂ ਆ, ਸੱਠਾ ਆਲੂ ਆ, ਸਤਾਰਾਂ ਸੌ ਨੂੰ ਗੱਟਾ ਆਲੂ ਦਾ ਵਿਕੀ ਜਾਂਦਾ।
ਹਾਂਜੀ ਹਾਂਜੀ ਹਾਂ, ਨਹੀਂ ਨਹੀਂ, ਸਹੀ ਹੈ ਜੀ। ਹਾਂਜੀ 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 ਹਾਂਜੀ
ਜਿਨ੍ਹਾਂ ਨੇ ਸਾਡੇ ਨਾਲ ਹੀ ਪੰਦਰਾਂ ਸੌ ਨੌ ਵੱਢ ਕੇ ਆਲੂ ਬੀਜਿਆ ਸੱਠਾ, ਉਹ ਵੀਰ ਪੱਟੀ ਜਾਂਦੇ, ਆਲੂ ਪੱਟੀ ਜਾਂਦੇ ਆ।
ਹਾਂਜੀ ਹਾਂਜੀ
ਚੇਂਜ ਕਰ ਲਓ, ਵੀ ਇਹ ਨਹੀਂ ਆਪਾਂ ਆਂਦੇ ਵੀ ਇੱਕੋ ਚੀਜ਼ ਦੇ ਮਗਰ ਹੀ ਪੈ ਜਾਓ, ਜੇ ਆਲੂਆਂ ਮਗਰ ਆ ਤਾਂ ਆਲੂਆਂ ਮਗਰ ਹੀ ਪੈ ਜਾਓ, ਨਹੀਂ, ਸਾਰੀਆਂ ਫਸਲਾਂ ਬਹੁਤ ਹੁੰਦੀਆਂ ਜਿਹੜੀਆਂ।
ਹਾਂਜੀ ਹਾਂਜੀ। ਹਾਂ, ਨਹੀਂ ਨਹੀਂ, ਇਹ ਤਾਂ ਹੈ ਜੀ। ਹਾਂਜੀ ਹਾਂਜੀ। ਹੁਣ ਜਿਵੇਂ ਸਾਡਾ ਏਰੀਆ, ਸਾਡੇ ਏਰੀਆ ਥੋੜਾ ਜਿਹਾ ਖੁਸ਼ਕ ਹੈ।
ਹਾਂ ਹਾਂ ਜੀ, ਠੀਕ ਆ,
ਹੁਣ ਅਸੀਂ ਪਾਲਕ ਲਾਇਆ ਜੀ ਐਤਕੀ ਪਹਿਲੇ ਸਾਲ, ਤੇ ਪਾਲਕ ਦਾ ਲਵਾਇਆ ਤਾਂ ਹਿੱਸੇ ਤੇ ਹੈ ਬੋਰੀਆਂ ਸਿੱਖਾਂ ਨੇ ਜੀ, ਤੇ ਵਧੀਆ ਰੇਟ ਰਿਹਾ ਜੀ।
ਹੂੰ ਠੀਕ ਆ,
ਪਹਿਲੀ ਵਾਰੀ ਅਸੀਂ ਕਟਾਈ ਕੀਤੀ ਅੱਸੀ ਹਜ਼ਾਰ ਦਾ ਵਿਕ ਗਿਆ ਜੀ।
ਹਾਂ
ਦੂਜੀ ਵਾਰੀ ਮੰਦਾ ਆ ਗਿਆ। ਇੱਧਰ ਅੰਮ੍ਰਿਤਸਰ ਏਰੀਏ 'ਚ ਪਾਲਕ ਜ਼ਿਆਦਾ ਵੇਚਦਾ ਜੀ, ਮੰਨ ਲਓ ਗੱਡੀ ਭਰ ਕੇ ਲੈ ਜਾਂਦੇ ਨੇ, ਆਪਣੇ ਏਰੀਏ 'ਚ ਘੱਟ ਆ।
ਠੀਕ ਆ, ਹਾਂ ਹਾਂ ਆਪਣੇ ਏਰੀਏ 'ਚ ਇਹ ਤੁਲ ਕੇ ਵਿਕਦਾ ਜੀ ਸਾਰਾ ਉਧਰਲੀਆਂ ਮੰਡੀਆਂ 'ਚ।
ਅੰਮ੍ਰਿਤਸਰ ਮੰਡੀ ਉਹ। ਹਾਂਜੀ ਹਾਂਜੀ, ਉਧਰ ਦੱਸਦੇ ਲੰਗਰ ਲੰਗਰ ਲੱਗਦੇ ਆ ਮੰਡੀਆਂ ਵੱਡੀਆਂ ਜੀ।
ਹਾਂ, ਹੂੰ ਠੀਕ ਆ,
ਦੂਜੀ ਵਾਰੀ ਪੰਜਾਹ ਹਜ਼ਾਰ ਦਾ ਵਿਕ ਗਿਆ ਜੀ। ਹੁਣ ਤੀਜੀ ਵਾਰੀ ਕਟਾਈ ਕਰਨੀ ਹੈ ਜੀ।
ਠੀਕ ਹੈ ਜੀ।
ਹੁਣ ਤੀਜੀ ਵਾਰੀ ਬਸ ਕੱਲ ਨੂੰ ਲੱਗਣਾ ਹੀ ਹੈ, ਕੱਲ ਨੂੰ ਜੇ ਪਰਸੋਂ ਜੀ।
ਹਾਂ ਹਾਂ ਹਾਂ
ਹੁਣ ਰੇਟ ਹੀ ਵੇਖੇ, ਹੁਣ ਰੇਟ ਅੱਗੇ ਨਾਲੋਂ ਫੇਰ ਵੱਧ ਗਏ।
ਠੀਕ।
ਤੇ ਜਾਣੀ ਆਏ ਆ ਵੀ ਤੁਹਾਡੇ ਕਹਿਣ ਦਾ ਮਤਲਬ ਵੀ ਸਬਜ਼ੀ ਕੋਈ ਵੀ ਆ, ਪਾਲਕ ਹੈ, ਗੋਭੀ ਹੈ, ਜਾਂ ਬਈ ਇਹਦਾ ਮੌਕੇ ਕੱਚੇ ਸੌਦੇ ਆ ਸਮਝ ਲਓ।
ਹਾਂ
ਬਾਈ ਜੀ, ਜਿਵੇਂ ਤੁਸੀਂ ਦੱਸਿਆ ਫੰਗਸ ਆਉਂਦੀ ਹੈ ਗੋਭੀ ਨੂੰ, ਐਮੀ ਸਟਾਰ ਤੁਸੀਂ ਕਰਦੇ ਹੋ, ਐਮੀ ਸਟਾਰ ਦੋ ਵਾਰੀ ਹੋ ਜਾਂਦੀ ਜੀ?
ਹਾਂ ਹਾਂਜੀ। ਹਾਂ, ਦੋ ਵਾਰੀ ਸਪਰੇਅ ਲਾ ਦਿਓ ਐਮ ਸਟਾਰ ਦੀ।
ਆ ਫਿਰ ਖਰਚਾ ਵੀ ਬਹੁਤ ਹੋ ਜਾਂਦਾ ਨਾ ਐਮੀ ਸਟਾਰ, ਆਪਾਂ ਆਮ ਹੀ ਵੇਨਾ ਵੀ ਮਹਿੰਗੀ ਵੀ ਬਹੁਤ ਆ ਜੀ, ਅਗਲਾ ਕਹਿ।
ਹਾਂ, ਮਹਿੰਗੀ ਆ। ਹਾਂ, ਆਏ ਚੰਗੀ ਦਵਾਈ ਪਾਉਣ ਦਾ ਹੀ ਫਾਇਦਾ।
ਹਾਂਜੀ, ਤੇ ਇਹ ਬਾਈ ਜੀ ਫਿਰ ਇੱਕ ਵਾਰੀ ਕਰਕੇ ਦੂਜੀ ਵਾਰੀ ਕਿੰਨੇ ਕੁ ਦਿਨਾਂ ਤੋਂ ਰਿਪੀਟ ਕਰਦੇ ਨੇ ਗੋਭੀ ਤੇ?
ਗੋਭੀ ਦੀ ਜਿਹੜੀ ਰਿਪੀਟ ਆ, ਤਕਰੀਬਨ ਪੰਦਰਾਂ ਕੁ ਦਿਨਾਂ ਬਾਅਦ ਰਿਪੀਟ ਹੋ ਜੇ।
ਠੀਕ ਹੈ ਜੀ, ਯਾਨੀ ਮਹੀਨੇ ਕੁ ਦੇ ਵਿੱਚ ਪ੍ਰੋਬਲਮ ਆ ਜਾਂਦੀ ਨੇ ਪੈਂਤੀ ਦਿਨਾਂ ਵਿੱਚ ਨੇ।
ਆਹ ਅੱਛਾ, ਮੰਨ ਕੇ ਚੱਲੋ ਵੀ ਜਦੋਂ ਮਹੀਨੇ ਦੀ ਗੋਭੀ ਹੋ ਗਈ, ਉਦਣ ਇੱਕ ਸਪਰੇਅ ਤਾਂ ਉਦਣ ਲਾਓ ਨਾ, ਜ਼ਰੂਰੀ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਉਦੋਂ ਬਾਅਦ ਜਦੋਂ ਜ਼ਮੀਨ ਨੂੰ ਸਾਰੀ ਨੂੰ ਕਵਰ ਕਰ ਜਾਂਦੀ ਆ ਗੋਭੀ, ਨਾਲੇ ਤਾਂ ਦਵਾਈ ਨਹੀਂ ਵੇਸਟਿੰਗ ਹੁੰਦੀ, ਜੇ ਉਦੋਂ ਇੱਕ ਸਪਰੇਅ ਉਦੋਂ ਝੁਲਸ ਦੀ ਜ਼ਰੂਰ ਲੱਗੇ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਜਿਹੜੀ ਬਾਈ ਜੀ ਸੁੰਡੀ ਹੈ, ਸੁੰਡੀ ਦੀਆਂ ਪੈਂਹਠ ਕੁ ਦਿਨਾਂ ਜੀ?
ਹਾਂ। ਹੂੰ। ਸੁੰਡੀ ਦਾ ਸ਼ੁਰੂਆਤ ਤੋਂ ਗੌਰ ਰੱਖੋ ਜੀ, ਜਦੋਂ ਪਨੀਰੀ ਤੁਸੀਂ ਟਰਾਂਸਪਲਾਂਟ ਕਰਨੀ ਆ ਖੇਤ 'ਚ, ਉਦੋਂ ਦੋ ਦਿਨ ਪਹਿਲਾਂ ਪਨੀਰੀ ਤੇ ਹੀ ਸਪਰੇਅ ਲਾਓ।
ਹਾਂਜੀ, ਠੀਕ ਹੈ ਜੀ, ਓਕੇ।
ਕੋਈ ਜਿਹੜੀ ਰਿਹਾਇਸ਼ ਆ ਉਹ ਪਨੀਰੀ 'ਚ ਨਾ ਜਾਵੇ।
ਹਾਂਜੀ, ਠੀਕ ਹੈ ਜੀ,
ਜਦੋਂ ਪਨੀਰੀ 'ਚ ਜਾ ਵੜੀ, ਫਿਰ ਐਂ ਆ ਵੀ ਪਨੀਰੀ ਛੋਟੀ ਹੁੰਦੀ ਆ, ਆਪਣੇ ਵੇਸਟਿੰਗ ਦਵਾਈ ਜ਼ਿਆਦਾ ਹੁੰਦੀ ਆ।
ਸਹੀ ਹੈ ਜੀ।
ਜਦੋਂ ਪਨੀਰੀ ਤੇ ਸਪਰੇਅ ਹੋ ਗਿਆ, ਤੁਹਾਡੇ ਦਸ ਪੰਦਰਾਂ ਦਿਨ ਨਿਕਲ ਜਾਣੇ ਆ ਤਕਰੀਬਨ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਉਦੋਂ ਬਾਅਦ ਕੀ ਹੋਣਾ ਵੀ ਆਪਣੀ ਜਦੋਂ ਫੁੱਲ ਬਣ ਗਿਆ, ਫੁੱਲ ਬਣ, ਹਾਂ ਹਾਂ, ਉਦੋਂ ਬਾਅਦ ਥੋੜ੍ਹੀ ਜਿਹੀ ਗੌਰ ਰੱਖੋ।
ਹਾਂਜੀ ਹਾਂਜੀ, ਪੰਦਰਾਂ ਕੁ ਦਿਨਾਂ ਚ ਜੜ ਜੁੜ ਵੀ ਲਾ ਜਾਂਦੀ ਜੀ, ਵਧੀਆ ਸਪਰੇਅ ਵੀ ਹੋ ਜੂ ਬਾਅਦ ਚ। ਠੀਕ ਹੈ ਜੀ, ਯਾਨੀ ਤੁਹਾਡੇ ਕਹਿਣ ਦਾ ਮਤਲਬ ਜੀ ਜਦੋਂ ਮੰਨ ਲਓ ਆਪਾਂ ਪਨੀਰੀ ਪੱਟ ਕੇ ਲਾਉਣੀ ਹੈ ਵੀ ਇੱਕ ਦੋ ਦਿਨ ਪਹਿਲਾਂ ਪਨੀਰੀ ਤੇ ਹੀ ਕੋਰਾਜਨ ਕਰ ਦਈਏ।
ਹਾਂ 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 ਹਾਂ, ਪਨੀਰੀ ਤੇ ਤੁਸੀਂ ਪਹਿਲਾਂ ਜਿਹੜਾ ਹੈਗਾ ਜੋ ਵੀ ਕਰਨਾ ਪਨੀਰੀ।
ਹਾਂ, ਜਦੋਂ ਮੰਨ ਲਓ ਬਈ ਗੋਭੀ ਲੱਗ ਗਈ, ਪੰਦਰਾਂ ਕੁ ਦਿਨ, ਚੌਦਾਂ ਪੰਦਰਾਂ ਦਿਨ ਕੱਢ ਜੂਗੀ, ਉਦੋਂ ਜੜ ਜੁੜ ਲਾ ਜੂ ਤੇ ਬੂਟਾ ਵੀ ਮਾੜਾ ਜਿਹਾ ਬਣ ਜਾਂਦਾ ਜੀ।
ਹਾਂ। ਹਾਂਜੀ ਹਾਂਜੀ, ਬਸ ਜ਼ਿਆਦਾ ਤਾਂ ਦਿੱਕਤ ਸੁੰਡੀ ਦਾ ਹੀ ਆਉਂਦੀ ਆ, ਹੋਰ ਕੋਈ ਪ੍ਰੋਬਲਮ ਨਹੀਂ ਆਉਂਦੀ ਜੀ।
ਠੀਕ ਹੈ ਜੀ।
ਹਾਂ
ਬਾਕੀ ਬਾਈ ਜੀ ਚਲੋ ਗੱਲਾਂ ਤਾਂ ਆਪਣੀਆਂ ਚੱਲੀ ਜਾਣੀਆਂ, ਚਲੋ ਤੁਹਾਨੂੰ ਵੀ ਕੰਮ ਹੈ ਜੀ।
ਹਾਂ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ, ਤੁਸੀਂ ਆਪਣੇ ਜਿਹੜੇ ਕੀਮਤੀ ਸਮੇਂ ਚੋਂ ਸਮਾਂ ਦਿੱਤਾ।
ਹਾਂ
ਕਿਸਾਨ ਵੀਰੋ, ਬਾਈ ਨੇ ਮੋਟਰ ਛੱਡੀ ਸੀ ਤੇ ਸਾਹਮਣੇ ਲੇਬਰ ਵੀ ਲੱਗੀ ਪਈ ਹੈ, ਤੇ ਬਾਕੀ ਬਾਈ ਆਪਣਾ ਯਾਰ ਆ ਤੇ ਭਰਾ ਵੀ ਹੈ ਪੁਰਾਣਾ। ਤੇ ਬਾਈ ਜੀ ਪਿਛਲੇ ਸਾਲ ਨਾ ਆਪਾਂ ਇੱਕ ਡੈਮੋ ਲਾਇਆ ਸੀਗਾ ਜੀ ਅਨੇਰਾ ਕੰਪਨੀ ਦਾ ਬੈਕੋ ਜੀ, ਇਹਦਾ ਕਿਵੇਂ ਆਇਆ ਰਿਜ਼ਲਟ ਤੁਸੀਂ ਆਪ?
ਹਾਂ, ਇਹ ਆਪਾਂ ਲਾਇਆ ਸੀਗਾ ਜੀ। ਇਹ ਆਪਾਂ ਤਕਰੀਬ, ਹਾਂ, ਇਹਦਾ ਰਿਜ਼ਲਟ ਬਹੁਤ ਵਧੀਆ ਆਇਆ ਸੀਗਾ। ਇਹ ਆਪਾਂ ਜਿਹੜੀ ਹੁਣ ਲੇਟ 'ਚ ਗੋਭੀ ਲਾਈ ਸੀ, ਆਪਾਂ ਉਦੋਂ ਵੀ ਲੇਟ 'ਚ ਹੀ ਲਾਈ ਸੀ, ਤੇ ਹੁਣ ਵੀ ਆਪਾਂ ਇਹ ਲੇਟ 'ਚ ਲਾਵਾਂਗੇ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ, ਸੋਹਣਾ ਇਹਦਾ ਰਿਜ਼ਲਟ ਆ, ਬਹੁਤ ਤਾਕਤ ਦਿੰਦੀ ਆ।
ਹਾਂਜੀ ਹਾਂਜੀ
ਜਿਹੜੀ ਜਿੱਥੇ ਪ੍ਰੋਬਲਮ ਆਉਂਦੀ ਆ ਗੋਭੀ ਨੂੰ, ਜਿਵੇਂ ਕਮਜ਼ੋਰ ਰਹਿ ਜਾਂਦੇ ਆ ਬੂਟੇ, ਉੱਥੇ ਇਹ ਘਾਟ ਪੂਰੀ ਕਰਦੀ ਆ ਜੀ।
ਹਾਂਜੀ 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 ਹਾਂ, ਇਹ ਬਾਈ ਜੀ ਮੈਂ ਤੁਹਾਨੂੰ ਦੱਸਦਾ, ਇਹ ਨਾ ਐਨ ਪੀ ਕੇ ਹੈ ਜੀ, Anera crop science, Anera crop science company ਹੈ ਜੀ, ਸਟ੍ਰੀਕ ਟੈਕਨੋਲੋਜੀ ਹੈ।
ਹਾਂਜੀ ਹਾਂਜੀ ਹਾਂਜੀ।
ਇਹਦੇ ਚ ਬੈਕਟੀਰੀਆ ਜੀ, ਬਾਇਓਲੋਜੀਕਲ ਇਹ ਹੈਗਾ ਪ੍ਰੋਡਕਟ ਐਨ ਪੀ ਕੇ ਵਾਲੇ, ਜਿਵੇਂ ਡੀ ਏ ਪੀ ਯੂਰੀਆ ਪੋਟਾਸ਼ ਵਾਲੇ ਬੈਕਟੀਰੀਆ, ਜਿਵੇਂ ਆਪਾਂ ਵਾਹਨ ਦੇ ਵਿੱਚ ਡੀ ਏ ਪੀ ਪਾਤੀ, ਪੋਟਾਸ਼ ਪਾਤੀ, ਬੂਟਾ ਚੱਕਦਾ ਨਹੀਂ ਗਾ ਜੀ।
ਐਨ ਪੀ ਕੇ। ਹਾਂ ਸ- ਹਾਂ।
ਇਹਨੇ ਤਿੰਨੇ ਜਿਹੜੇ ਤੱਤ ਹੈ ਬੂਟੇ ਨੂੰ ਦੇ ਦੇਣੇ ਆ, ਵਾਹਨ ਦੇ ਵਿੱਚ ਜੈਕ ਵੱਧ ਜਾਂਦਾ। ਕਈ ਕਿਸਾਨ ਵੀਰ ਕੀ ਕਰਦੇ ਜੀ, ਮੰਨ ਲਓ ਪਾਈ ਜਾਂਦੇ ਡੀ ਏ ਪੀ ਪਾਤੀ, ਪੋਟਾਸ਼ ਪਾਤੀ, ਵਾਹਨ ਦੇ ਵਿੱਚ ਜੈਕ ਵੱਧ ਜਾਂਦੇ।
ਹਾਂਜੀ ਹਾਂਜੀ।
ਇਹਨੇ ਉਹ ਬੂਟੇ ਨੂੰ ਦੇਣਾ ਤੇ ਵਾਹਨ ਦਾ ਸੁਧਾਰ ਵੀ ਕਰਨਾ ਜੀ।
ਹਾਂ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਤੇ ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ।